ਰਾਜ ਕੌਰ ਮਾਹੀ ਦੀ ਰਚਨਾ ਖਾਮਖਾਹ। ਮੇਰਾ ਯੋਗ ਅਲਫਾਜ਼ਾਂ ਨੂੰ ਤਹਿਜ਼ੀਬੀ ਲੜੀ ਵਿੱਚ ਪਰੋ ਕੇ ਪਾਠਕਾਂ ਸਪੁਰਦ ਕਰਨਾ ਕੋਈ ਖਾਮਖਾਹ ਨਹੀਂ, ਸਗੋਂ ਖਾਮਖਾਹ ਪ੍ਰਤੀ ਆਪਣੇ ਵਿਚਾਰਾਂ ਨੂੰ ਸਾਂਝਾ ਕਰਨਾ ਹੈ। ਜ਼ਿੰਦਗੀ ਖੁਸ਼ਨੁਮਾ ਖੁਆਬ ਜਿਹੀ ਹੈ, ਪਰ ਇਸ ਨੂੰ ਖਾਮਖਾਹ ਉਲਝਾਈ ਰੱਖਣਾ ਸਮੇਂ ਦੀ ਅਹਿਮੀਅਤ ਨੂੰ ਅੱਖੋਂ ਉਹਲੇ ਕਰਨਾ ਹੈ। ਉਹ ਗੱਲ ਵੱਖਰੀ ਹੈ ਕਿ ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਕੁਝ ਨਾ ਕੁਝ ਖਾਮਖਾਹ ਕਰਦੇ ਹੀ ਰਹਿੰਦੇ ਹਾਂ। ਸਿਰਫ ਉਮਰਾਂ ਦਾ ਲੰਮਾ ਪੜਾਅ ਤੈਅ ਕਰਨ ਵਾਲੇ ਹੀ ਨਹੀਂ, ਸਗੋਂ ਮਾਸੂਮ ਜਵਾਕਾਂ ਦੇ ਮਨਾਂ ਵਿੱਚ ਵੀ ਖਾਮਖਾਹ ਜਿਹੇ ਵਿਚਾਰ ਝੁਰਮਟ ਪਾਈ ਰੱਖਦੇ ਹਨ। ਇੱਥੇ ਆਪਣੇ ਬਚਪਨ ਵਾਲੀ ਇੱਕ ਗੱਲ ਦੀ ਸਾਂਝ ਪਾਉਣ ਨੂੰ ਚਿੱਤ ਕੀਤਾ ਹੈ। ਜਦੋਂ ਖਾਮਖਾਹ ਜਿਹੇ ਸਵਾਲਾਂ ਦੇ ਖਾਮਖਾਹ ਜਿਹੇ ਜਵਾਬ ਲੱਭਣ ਵਿੱਚ ਸਾਰਾ ਦਿਨ ਗੁਜ਼ਰ ਜਾਂਦਾ, ਪਰ ਫਿਰ ਵੀ ਕਈ ਸਵਾਲਾਂ ਦੀ ਸਮਝ ਨਹੀਂ ਆਉਂਦੀ ਸੀ। ਜਿਵੇਂ ਕਿ ਮੇਰੀ ਮਾਂ ਰਾਤੀ ਮੇਰੇ ਸੁਪਨੇ ਵਿੱਚ ਚੰਗੀ ਭਲੀ ਆਈ ਤਾਂ ਸੀ, ਫਿਰ ਮਾਂ ਨੂੰ ਇਹ ਕਿਉਂ ਨਹੀਂ ਪਤਾ ਕਿ ਉਹ ਮੇਰੇ ਸੁਪਨੇ ਵਿੱਚ ਆਈ ਸੀ? ਤੇ ਮਾਂ ਨੇ ਇੰਜ ਕਿਉਂ ਪੁੱਛਿਆ ਕਿ ਹੋਰ ਸੁਣਾ, ਸੁਪਨੇ ਵਿੱਚ ਕੀ ਦੇਖਿਆ, ਜਦੋਂ ਕਿ ਮਾਂ ਵੀ ਤਾਂ ਸੁਪਨੇ ਵਿੱਚ ਹੀ ਸੀ। ਸੋ ਮਾਂ ਨੂੰ ਕਿਉਂ ਨਹੀਂ ਪਤਾ ਬਈ ਮੈਂ ਕੀ ਦੇਖਿਆ ਆਦਿ। ਖਾਮਖਾਹ ਉਸ ਨਦੀਨ ਵਰਗਾ ਜਿਸ ਦੇ ਬੀਜ ਨੂੰ ਕਦੇ ਕਿਸੇ ਨੇ ਧਰਤੀ ਵਿੱਚ ਬੋਇਆ ਨਹੀਂ, ਜੋ ਆਪ ਮੁਹਾਰੇ ਹੀ ਧਰਤੀ ਦੀ ਸਤਹ ਉੱਤੇ ਆਪਣੀਆਂ ਜੜ੍ਹਾਂ ਫੈਲਾਉਂਦਾ ਰਹਿੰਦਾ ਹੈ। ਚਾਹੇ ਜ਼ਮੀਨ ਵਿੱਚ ਕਿੰਨੀ ਜਗ੍ਹਾ ਉੱਤੇ ਫਲਹਾਰੀ ਤੇ ਗੁਣਕਾਰੀ ਪੇੜ ਪੌਦੇ ਕਿਉਂ ਨਾ ਲਗਾਏ ਹੋਣ, ਪਰ ਇਹ ਨਦੀਨ ਕਿਵੇਂ ਨਾ ਕਿਵੇਂ ਆਪਣੇ ਲਈ ਥਾਂ ਬਣਾ ਹੀ ਲੈਂਦਾ ਹੈ, ਜਿਸ ਕਰਕੇ ਜ਼ਿਮੀਂਦਾਰ ਨੂੰ ਅਕਸਰ ਇਸ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਵਾਰ-ਵਾਰ ਨਦੀਨ ਨੂੰ ਧਰਤੀ ਵਿੱਚੋਂ ਪੁੱਟਣਾ ਪੈਂਦਾ ਹੈ। ਹੂਬ-ਹੂਬ ਇਸੇ ਤਰ੍ਹਾਂ ਚਾਹੇ ਕਿਸੇ ਮਨੁੱਖ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਉਦੇਸ਼ ਕਿਉਂ ਨਾ ਮਿਲ ਗਿਆ ਹੋਵੇ, ਪਰ ਫਿਰ ਵੀ ਖਾਮਖਾਹੀ ਖਿਆਲ ਅਕਸਰ ਮਨੁੱਖੀ ਜ਼ਿਹਨ ਵਿੱਚ ਦਸਤਕ ਦਿੰਦੇ ਰਹਿੰਦੇ ਹਨ। ਪਰ ਕਾਬਲ ਮਨੁੱਖ ਖਾਮਖਾਹ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੰਦੇ, ਸਗੋਂ ਸਮੇਂ ਨਾਲ ਤੁਰਦੇ ਤੇ ਅਗਾਂਹ ਵਧਦੇ ਰਹਿੰਦੇ ਹਨ। ਉਹ ਲੋਕ ਜੋ ਵਿਹਲੇ ਰਹਿਣਾ ਪਸੰਦ ਕਰਦੇ ਹਨ, ਉਹਨਾਂ ਅੰਦਰ ਤਾਂ ਬੇਸ਼ੁਮਾਰ ਖਾਮਖਾਹੀ ਖਿਆਲ ਧੂੜਾਂ ਪੁੱਟਦੇ ਰਹਿੰਦੇ ਹਨ। ਪਾਣੀ ਦੀਆਂ ਤਰੰਗਾਂ ਵਾਂਗੂ ਇਹ ਖਾਮਖਾਹੀ ਖਿਆਲ ਦਿਮਾਗੀ ਸਤਹ ਉੱਤੇ ਕਦੇ ਉੱਚੇ ਉੱਠਦੇ ਨੇ ਤੇ ਕਦੇ ਨੀਵੇਂ ਹੋ ਬਹਿੰਦੇ ਨੇ। ਇਹੀ ਕਾਰਨ ਹੈ ਕਿ ਵਿਹਲਾ ਬੈਠਾ ਬੰਦਾ ਕਦੇ ਸਾਹਮਣੇ ਵਾਲਿਆਂ ਨਾਲ ਬਿਨਾਂ ਕਿਸੇ ਗੱਲ ਤੋਂ ਗੁੱਸੇ ਨਾਲ ਬੋਲਦਾ ਤੇ ਕਦੇ ਬਿਨਾਂ ਕਿਸੇ ਦੇ ਮਿੱਠੇ ਬੋਲਾਂ ਤੋਂ ਪਿਆਰ ਨਾਲ ਪੇਸ਼ ਆਉਂਦਾ। ਖਾਮਖਾਹ ਵਿੱਚ ਤਵੱਜੋ ਦੇਣ ਵਾਲਾ ਕੁਝ ਨਹੀਂ ਹੁੰਦਾ, ਪਰ ਖਾਮਖਾਹੀ ਅਕਸਰ ਭਾਲਦਾ ਕਿ ਉਸ ਨੂੰ ਵੀ ਤਵੱਜੋ ਦਿੱਤੀ ਜਾਵੇ। ਜੇਕਰ ਇਹ ਖਾਮਖਾਹੀ ਖਿਆਲ ਨਕਾਰਾਤਮਕ ਬਿਰਤੀ ਦੇ ਹੋਣ ਤਾਂ ਇਹਨਾਂ ਕਰਕੇ ਚੰਗਾ ਭਲਾ ਇਨਸਾਨ ਮਾਨਸਿਕ ਤਣਾਅ ਤੇ ਹੋਰ ਕਈ ਤਰ੍ਹਾਂ ਦੇ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ। ਦੂਜੇ ਪਾਸੇ ਜੇਕਰ ਇਹੀ ਖਾਮਖਾਹੀ ਖਿਆਲ ਖਾਮਖਾਹੀ ਖੁਸ਼ੀ ਦਾ ਅਹਿਸਾਸ ਕਰਾਉਣ ਤਾਂ ਅਜਿਹਾ ਵਿਅਕਤੀ ਕਿਸੇ ਵਾਹਨ ਨੂੰ ਚਲਾਉਂਦਿਆਂ ਹੋਇਆਂ ਵੀ ਹਵਾ ਨਾਲ ਗੱਲਾਂ ਕਰਦਾ ਹੈ, ਮਾਨੋ ਉਹ ਸੜਕੀ ਵਾਹਨ ਨਹੀਂ, ਹਵਾਈ ਜਹਾਜ਼ ਚਲਾ ਰਿਹਾ ਹੋਵੇ। ਮੁੱਕਦੀ ਗੱਲ, ਅਜਿਹੇ ਖਾਮਖਾਹ ਦੇ ਵਸ ਕਿਉਂ ਪੈਣਾ?
ਜਿਸ ਦਾ ਸਵਾਦ ਖਾਮਖਾਹੀ ਹੈ, ਜਿਸ ਦਾ ਸਫ਼ਰ ਖਾਮਖਾਹੀ ਹੈ, ਜਿਸ ਦਾ ਰਾਹ ਖਾਮਖਾਹੀ ਹੈ ਤੇ ਜਿਸ ਦੀ ਮੰਜ਼ਿਲ ਵੀ ਖਾਮਖਾਹੀ ਹੈ। ਇਹੀ ਤਾਂ ਮਹਿਜ਼ ਆਪਣੀ ਜ਼ਿੰਦਗੀ ਦੇ ਖਾਸ ਪਲਾਂ ਵਿੱਚ ਕੁਝ ਖਾਸ ਕਰਨ ਦੀ ਬਜਾਏ ਉਹਨਾਂ ਪਲਾਂ ਨੂੰ ਖਾਮਖਾਹੀ ਭੇਂਟ ਕਰ ਦੇਣਾ ਹੈ। ਬਚਪਨ ਵੇਲੇ ਜਦੋਂ ਘਰ ਦੇ ਬਾਹਰ ਤੋਂ ਕੋਈ ਉੱਚੀ ਆਵਾਜ਼ ਸੁਣਾਈ ਦਿੰਦੀ ਤਾਂ ਇੱਕਦਮ ਮੱਲੋ ਮੱਲੀ ਬਾਹਰ ਨੂੰ ਦੌੜਦੇ, ਇਹ ਦੇਖਣ ਲਈ ਕਿ ਕੀ ਸੱਚਮੁੱਚ ਕਾਲੀਆਂ ਘਟਾਵਾਂ ਨੇ ਮੁੜ ਤੋਂ ਅਸਮਾਨ ਨੂੰ ਢੱਕ ਲਿਆ ਜਾਂ ਬਾਹਰ ਭੇਡਾਂ ਦਾ ਵੱਡਾ ਝੁੰਡ ਗੁਜ਼ਰ ਰਿਹਾ। ਭੇਡਾਂ ਦੇ ਝੁੰਡ ਵਿੱਚੋਂ ਮੇਮਣੇ ਦੇਖਣੇ ਬਹੁਤ ਸੋਹਣੇ ਲੱਗਦੇ ਸਨ, ਜੋ ਅਕਸਰ ਸਾਰੇ ਝੁੰਡ ਦੇ ਪਿੱਛੇ ਹੌਲੀ-ਹੌਲੀ ਤੁਰਦੇ ਸਨ ਤੇ ਕੁਝ ਗਧਿਆਂ ਉੱਤੇ ਟੰਗੀਆਂ ਬੋਰੀਆਂ ਵਿੱਚ ਮੌਜਾਂ ਨਾਲ ਆਰਾਮ ਫਰਮਾ ਰਹੇ ਹੁੰਦੇ ਸਨ ਤੇ ਕਈਆਂ ਨੂੰ ਆਜੜੀਆਂ ਨੇ ਗੋਦੀ ਚੁੱਕਿਆ ਹੁੰਦਾ ਸੀ। ਭੇਡਾਂ ਦੇ ਇਸ ਝੁੰਡ ਵਿੱਚ ਸਭ ਤੋਂ ਕਬੀਲਦਾਰ ਦਿਖਣ ਵਾਲਾ ਜਾਨਵਰ ਗਧਾ ਹੁੰਦਾ ਸੀ, ਜਿਹੜਾ ਪੂਰਾ ਵਜ਼ਨ ਚੁੱਕੀ ਕਦੇ ਡਿੰਗ ਪੁੱਟ ਲੈਂਦਾ ਤੇ ਕਦੇ ਰੁਕ ਜਾਂਦਾ। ਮੈਨੂੰ ਯਾਦ ਹੈ ਕਿ ਇੱਕ ਦਫਾ ਆਜੜੀ ਮੇਰੀ ਮਾਂ ਕੋਲ ਖੜ੍ਹ ਕੇ ਆਪਣੇ ਕਾਮੇ ਗਧੇ ਬਾਰੇ ਦੱਸ ਰਿਹਾ ਸੀ ਕਿ ਲੋਕ ਤਾਂ ਖਾਮਖਾਹੀ ਗਧੇ ਦਾ ਨਾਮ ਸੁਣ ਕੇ ਹੱਸ ਪੈਂਦੇ ਨੇ, ਇਹ ਤਾਂ ਵਿਚਾਰਾ ਵਾਧੂ ਕੰਮ ਕਰਨ ਦੇ ਯੋਗ ਹੁੰਦਾ। ਹਾਂ, ਇਸ ਨੂੰ ਕੋਈ ਦਿਸ਼ਾ ਦੇਣ ਵਾਲਾ ਹੋਣਾ ਚਾਹੀਦਾ। ਮਹਿੰਗਾ ਲਿਆ ਸੀ ਮੈਂ ਖਾਸੇ ਪੈਸਿਆਂ ਦਾ। ਉਸ ਆਜੜੀ ਦੇ ਮੂੰਹੋਂ ਖਾਸੇ ਪੈਸਿਆਂ ਵਾਲੀ ਗੱਲ ਸੁਣ ਮੇਰਾ ਮਨ ਖਾਮਖਾਹੀ ਖਿਆਲ ਦੀ ਸੈਰ ਕਰਨ ਤੁਰ ਪਿਆ ਕਿ ਖਾਸੇ ਪੈਸੇ ਤਾਂ ਫਿਰ ਬਹੁਤ ਸਾਰੇ ਹੁੰਦੇ ਹੋਣੇ ਨੇ। ਜੇ ਐਨੇ ਸਾਰੇ ਪੈਸੇ ਹੋਣ ਫਿਰ ਤਾਂ ਗਧਾ ਲਿਆ ਜਾ ਸਕਦਾ। ਪਰ ਕਿਉਂਕਿ ਗੜਬੜੀਆਂ ਦੇ ਤਿਉਹਾਰ ਵੇਲੇ ਗੜਬੜੇ ਦੇ ਦੀਵੇ ਵਿੱਚੋਂ ਤੇਲ ਨਾਲ ਲਿਬੜੇ ਮੇਰੇ ਸਿੱਕਿਆਂ ਦੀ ਗਿਣਤੀ ਤਾਂ ਖਾਸੇ ਪੈਸਿਆਂ ਵਿੱਚ ਨਹੀਂ ਆਉਂਦੀ ਸੀ, ਸੋ ਮਹਿਸੂਸ ਹੋਇਆ ਕਿ ਅਸੀਂ ਤਾਂ ਇੱਕ ਗਧਾ ਵੀ ਨਹੀਂ ਖਰੀਦ ਸਕਦੇ। ਫਿਰ ਬਹੁਤ ਮੱਥਾ ਮਾਰਨ ਤੋਂ ਬਾਅਦ ਇੱਕ ਫੁਰਨੇ ਨੇ ਖਾਮਖਾਹੀ ਖਿਆਲਾਂ ਵਿੱਚ ਡੁੱਬੇ ਮਨ ਨੂੰ ਰੋਸ਼ਨੀ ਦਿਖਾਈ। ਇਹ ਫੁਰਨਾ ਸੀ ਕਿ ਆਖਰ ਅਸੀਂ ਗਧਾ ਲੈ ਕੇ ਕਰਨਾ ਵੀ ਕੀ ਹੈ। ਇਸ ਫੁਰਨੇ ਨੇ ਤਾਂ ਸਾਰੀ ਉਲਝਣਬਾਜ਼ੀ ਹੀ ਮਿਟਾ ਦਿੱਤੀ। ਇਹ ਨਿੱਕੀ ਜਿਹੀ ਕਹਾਣੀ ਜ਼ਿਹਨ ਵਿੱਚ ਉਭਰਨ ਵਾਲੇ ਖਾਮਖਾਹੀ ਖਿਆਲਾਂ ਤੋਂ ਵਾਕਿਫ ਕਰਾਉਂਦੀ ਹੈ। ਜੀਵਨ ਵਿੱਚ ਕਈ ਵਾਰ ਮਨੁੱਖ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਖਾਮਖਾਹ ਹੀ ਆਪਣੀ ਔਕਾਤ ਨੂੰ ਪਰਖਣ ਬੈਠ ਜਾਂਦਾ ਹੈ। ਹਾਲਾਂਕਿ ਔਕਾਤ ਤਾਂ ਮਨੁੱਖ ਦੇ ਉਸ ਰੁਤਬੇ ਤੇ ਸ਼ਾਨ ਨੂੰ ਦਰਸਾਉਂਦੀ ਹੈ ਜੋ ਉਸਨੇ ਆਪਣੇ ਸਕਾਰਾਤਮਕ ਵਿਚਾਰਾਂ ਜ਼ਰੀਏ ਘੜੀ ਹੁੰਦੀ ਹੈ। ਇਨਸਾਨ ਖਾਮਖਾਹ ਹੀ ਆਪਣੇ ਨਸੀਬਾਂ ਨੂੰ ਕੋਸਦਾ ਹੈ, ਬਿਨਾਂ ਇਹ ਸੋਚੇ ਕਿ ਜਿਸ ਚੀਜ਼ ਕਰਕੇ ਉਹ ਆਪਣੇ ਨਸੀਬਾਂ ਨੂੰ ਖਰੀਆਂ ਖਰੀਆਂ ਸੁਣਾ ਰਿਹਾ ਹੈ, ਭਲਾ ਉਸ ਚੀਜ਼ ਦੀ ਉਸ ਨੂੰ ਜ਼ਰੂਰਤ ਹੈ ਵੀ ਸਹੀ ਜਾਂ ਨਹੀਂ। ਜੇਕਰ ਅੱਜ ਦੀ ਜ਼ਿੰਦਗੀ ਵਿੱਚ ਗੁਜ਼ਰਨ ਵਾਲੇ ਹਰੇਕ ਦਿਨ ਦਾ ਮੁਲਾਂਕਣ ਕਰਕੇ ਦੇਖੀਏ ਤਾਂ ਹੈਰਾਨੀ ਹੋਵੇਗੀ ਕਿ ਬਿਨਾਂ ਕਿਸੇ ਮਕਸਦ ਤੋਂ ਜ਼ਿੰਦਗੀ ਜਿਉਣ ਵਾਲੇ ਅਕਸਰ ਆਪਣੇ ਦਿਨ ਦਾ ਜ਼ਿਆਦਾਤਰ ਹਿੱਸਾ ਖਾਮਖਾਹ ਉੱਠੇ ਵਿਚਾਰਾਂ, ਖਾਮਖਾਹੀ ਹਰਕਤਾਂ, ਖਾਮਖਾਹੀ ਪੰਗੇਬਾਜ਼ੀਆਂ ਤੇ ਖਾਮਖਾਹ ਹੀ ਦੂਜਿਆਂ ਦੇ ਕੰਮਾਂ ਕਾਜਾਂ ਵਿੱਚ ਆਪਣੀ ਲੰਮੀ ਜਿਹੀ ਲੱਤ ਅੜਾਉਣ ਵਿੱਚ ਗੁਜ਼ਾਰ ਦਿੰਦੇ ਹਨ। ਖਾਮਖਾਹੀ ਗੱਲਾਂ ਤੇ ਖਿਆਲ ਚੰਗੇ ਭਲੇ ਇਨਸਾਨ ਨੂੰ ਅਪਾਹਜ ਬਣਾ ਦਿੰਦੇ ਹਨ, ਜਦੋਂ ਕਿ ਤੰਦਰੁਸਤ ਰਹਿਣ ਲਈ ਤੰਦਰੁਸਤ ਖਿਆਲਾਤ ਜ਼ਰੂਰੀ ਹੁੰਦੇ ਹਨ। ਇਹ ਬਿਲਕੁਲ ਇੰਝ ਹੈ ਕਿ ਅਸੀਂ ਜਿਹੋ ਜਿਹਾ ਬੀਜ ਧਰਤੀ ਵਿੱਚ ਬੀਜਦੇ ਹਾਂ, ਉਹੋ ਜਿਹਾ ਹੀ ਫਲ ਪ੍ਰਾਪਤ ਕਰਦੇ ਹਾਂ। ਸਮਾਜ ਵਿੱਚ ਆਪਣਾ ਪ੍ਰਤਿਭਾਸ਼ਾਲੀ ਕਿਰਦਾਰ ਰੱਖਣ ਲਈ ਸਾਨੂੰ ਉਜਵਲ ਤੇ ਉੱਤਮ ਰਹਿਣੀ ਬਹਿਣੀ ਦੇ ਧਾਰਨੀ ਹੋਣਾ ਪੈਂਦਾ ਹੈ। ਉੱਚੇ ਸੁੱਚੇ ਕਿਰਦਾਰ ਨੂੰ ਸਿਰਜਣ ਨਾਲੋਂ ਵੀ ਜ਼ਿਆਦਾ ਔਖਾ ਉੱਚੇ ਸੁੱਚੇ ਕਿਰਦਾਰ ਨੂੰ ਹਮੇਸ਼ਾ ਲਈ ਬਰਕਰਾਰ ਰੱਖਣਾ ਹੁੰਦਾ ਹੈ। ਦਿਮਾਗ ਵਿੱਚ ਆਉਣ ਵਾਲੇ ਖਾਮਖਾਹੀ ਖਿਆਲਾਂ ਪਿੱਛੇ ਤੁਰਨ ਨਾਲੋਂ ਬਿਹਤਰ ਹੈ ਕਿ ਇਸ ਬੇਸ਼ਕੀਮਤੀ ਜ਼ਿੰਦਗੀ ਨੂੰ ਬੇਸ਼ਕੀਮਤੀ ਵਿਚਾਰਾਂ, ਹੌਸਲੇ, ਨਿਮਰਤਾ, ਨਿਮਾਣਤਾ, ਹਲੀਮੀ ਤੇ ਲਿਆਕਤ ਆਦਿ ਵਰਗੇ ਗੁਣਾਂ ਨਾਲ ਸਜਾਇਆ ਜਾਵੇ, ਤਾਂ ਜੋ ਹਰ ਪਲ ਜ਼ਿੰਦਗੀ ਦੀ ਖੂਬਸੂਰਤੀ ਨੂੰ ਮਾਣਿਆ ਜਾ ਸਕੇ ਤੇ ਸਮੇਂ ਦੀ ਅਹਿਮੀਅਤ ਨੂੰ ਮਹਿਸੂਸ ਕਰਦੇ ਹੋਏ ਚੰਗੇ ਭਵਿੱਖ ਨਾਲ ਜੁੜਿਆਂ ਰਾਹਾਂ ਉੱਤੇ ਤੁਰਿਆ ਜਾ ਸਕੇ। ਧੰਨਵਾਦ।